ਪਾਕਿਸਤਾਨ ਨਨਕਾਣਾ ਸਾਹਿਬ ਤੋਂ ਆਈਆਂ ਸੰਗਤਾਂ ਦੇ ਕਰੋ ਜੀ ਦਰਸ਼ਨ। ਬਾਬਾ ਨਾਨਕ ਸਾਰਿਆਂ ਦੀ ਇੱਛਾਵਾਂ ਪੂਰੀਆਂ ਕਰਨ। ਜੋ ਵੀ ਸੰਗਤਾਂ ਵੀਡੀਓ ਨੂੰ ਸ਼ੇਅਰ ਕਰਨਗੀਆਂ, ਬਾਬਾ ਨਾਨਕ ਤੁਹਾਡਾ ਵੀ ਜਲਦੀ ਵੀਜ਼ਾ ਲਵਾਵੇ ਤੇ ਨਾਲ ਦੀ ਨਾਲ ਤੁਸੀਂ ਵੀ ਦਰਸ਼ਨ ਦਾਰੇ ਕਰਕੇ ਆਓ। ਵਾਹਿਗੁਰੂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਗਏ ਵਧੀਆ ਦਰਸ਼ਨ ਦਾਰੇ? ਓਏ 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 ਓਏ। ਸਤਿ ਸ਼੍ਰੀ ਅਕਾਲ ਡੈਡੀ ਜੀ। ਵਧੀਆ ਹੋ ਗਏ ਦਰਸ਼ਨ ਮੇਲੇ?
ਹਾਂਜੀ, ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਜੋ, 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 ਆਜੋ। ਪਾਕਿਸਤਾਨ ਤੋਂ ਦਰਸ਼ਨ ਦਾਰੇ ਕਰਕੇ ਆਏ ਜੀ, ਮੰਮੀ ਡੈਡੀ ਹਨੀ ਸਭ ਦਰਸ਼ਨ ਦਾਰੇ ਕਰਕੇ ਬਹੁਤ ਵਧੀਆ ਹੋ ਗਏ ਇਹਨਾਂ ਦੇ ਦਰਸ਼ਨ ਦਾਰੇ ਤੇ ਫੁੱਲਾਂ ਦੀ ਵਰਖਾ ਕੀਤੀ ਹੈ। ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਜੀ। ਬਹੁਤ ਬਹੁਤ ਵਧਾਈਆਂ ਜੀ। ਆਜੋ। ਹੋਰ ਵਧੀਆ ਹੋ ਗਏ ਦਰਸ਼ਨ ਮੇਲੇ ਮਾਤਾ ਜੀ?
ਬਹੁਤ, ਬਹੁਤ ਵਧੀਆ।
ਸੋਹਣੇ ਹੋ ਗਏ?
ਹਾਂਜੀ।
ਚਲੋ, ਵਧੀਆ ਹੋ ਗਏ ਡੈਡੀ ਦਰਸ਼ਨ ਮੇਲੇ? ਹੈਂ?
ਬਹੁਤ ਵਧੀਆ।
ਵਧੀਆ ਹੋ ਗਿਆ? ਹੈਂ? ਕਿਵੇਂ ਲੱਗੇ ਦਰਸ਼ਨ ਮੇਲੇ ਕਰਕੇ? ਆ ਦੱਸੋ ਸੰਗਤਾਂ ਨੂੰ, ਆ ਫੜ ਲਓ। ਕਿੰਨਾ ਕੁ ਆਨੰਦ ਆਇਆ ਦਰਸ਼ਨ ਮੇਲੇ ਕਰਕੇ?
ਬਹੁਤ ਹੀ ਆਨੰਦ ਆਇਆ ਸਾਨੂੰ।
ਤੇ ਕਿੱਥੇ ਕਿੱਥੇ ਗਏ ਦਰਸ਼ਨ ਮੇਲੇ ਕਰਨ?
ਅਸੀਂ ਪਹਿਲੋਂ ਤਾਂ ਗਏ ਸਾਂ ਨਨਕਾਣਾ ਸਾਹਿਬ ਤੋਂ ਪੰਜਾ ਸਾਹਿਬ।
ਅੱਛਾ।
ਪੰਜਾ ਸਾਹਿਬ ਤੋਂ ਕਰਤਾਰਪੁਰ।
ਅੱਛਾ।
ਕਰਤਾਰਪੁਰ ਤੋਂ ਸਾਹਿਬ ਅਸੀਂ ਇੱਥੇ ਲਾਹੌਰ ਆਏ ਹਾਂ, ਤੰਬੂ ਸਾਹਿਬ ਗੁਰਦੁਆਰੇ।
Very good. ਤੇ ਪੂਰਾ ਆਨੰਦ ਆਇਆ, ਉੱਥੋਂ ਦੀ ਸੰਗਤ ਨੇ ਦਿੱਤਾ ਪਿਆਰ?
ਬਹੁਤ ਹੀ ਪਿਆਰ।
ਆਮ ਜਿਹੜੇ ਲੋਕ ਵਧੀਆ ਪਿਆਰ ਦਿੰਦੇ ਉੱਥੋਂ?
ਸਾਨੂੰ ਤਾਂ ਬਾਬਾ ਜੀ ਗੋਦੀ 'ਚ ਪਾ ਕੇ ਲਗਿਆ।
ਹਾਏ ਹਾਏ ਹਾਏ,
ਕੋਈ ਟੈਨਸ਼ਨ ਨਹੀਂ, ਕੋਈ ਤਕਲੀਫ ਨਹੀਂ ਆਈ, ਕਿਸੇ ਕਿਸਮ ਦੀ ਤਕਲੀਫ ਨਹੀਂ ਆਈ।
ਬਹੁਤ ਸੇਵਾ ਪਾਣੀ।
ਚਲੋ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ। ਆ ਸੰਗਤਾਂ ਨੂੰ ਪੁੱਛਦੇ ਜੀ, ਕਿਵੇਂ ਰਿਹਾ ਜੀ ਆਪ ਜੀ ਦਾ ਦਰਸ਼ਨ ਦਾਰੇ ਕਰਨ ਦਾ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ।
ਆਨੰਦ ਆਇਆ ਪੂਰਾ?
ਪੂਰਾ ਆਨੰਦ ਆਇਆ।
ਉੱਥੇ ਜਾ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਹੈ ਜਿੱਦਾਂ ਆਪਾਂ ਦਰਸ਼ਨ ਦਾਰੇ ਕਰਨ ਵਾਸਤੇ?
ਉੱਥੇ ਜਦੋਂ ਆਪਾਂ ਜਾਂਦੇ ਆ ਨਾ, ਤੇ ਆਪਣੇ ਸਾਰਿਆਂ ਸਿੱਖਾਂ ਦਾ ਇਹੋ ਹੀ ਹੁੰਦਾ ਵੀ ਆਪਾਂ ਦਰਸ਼ਨ ਕਰਕੇ ਆਈਏ।
ਬਿਲਕੁਲ, ਬਿਲਕੁਲ।
ਤੇ ਮਹਾਰਾਜ ਦੀ ਬੜੀ ਕਿਰਪਾ ਰਹੀ ਹੈ ਤੇ ਇੱਕ ਵੱਖਰਾ ਜਿਹਾ ਅਹਿਸਾਸ ਹੈ, ਉਹ ਦੱਸਿਆ ਨਹੀਂ ਜਾ ਸਕਦਾ, ਉਹ ਉੱਥੇ ਜਾ ਕੇ ਪਤਾ ਲੱਗਦਾ।
ਉੱਥੋਂ ਦੀ ਜਿਹੜੀ ਸੰਗਤ ਹੈ, ਉਹਨਾਂ ਦਾ ਪਿਆਰ ਸਾਡੇ ਪ੍ਰਤੀ ਕਿੰਨਾ ਕੁ ਹੁੰਦਾ ਹੈ?
ਬਹੁਤ, ਬਹੁਤ ਵਧੀਆ, ਬਹੁਤ ਜ਼ਿਆਦਾ ਵਾ। ਮਤਲਬ ਜਿਉਂ ਆਪਾਂ ਸ਼ੁਰੂ ਹੁੰਦੇ ਆ ਨਾ ਇੱਥੋਂ ਤੋਂ ਲੈ ਕੇ ਤੇ ਅਖੀਰ ਤੱਕ ਹੀ ਬਹੁਤ ਜ਼ਿਆਦਾ ਵਧੀਆ।
ਚਲੋ, ਵਧਾਈ ਦੇ ਪਾਤਰ ਹੋ ਜੀ। ਬੜੀ ਖੁਸ਼ੀ ਦੀ ਗੱਲ ਆ ਕਿ ਸੰਗਤਾਂ ਨਨਕਾਣਾ ਸਾਹਿਬ ਤੋਂ ਦਰਸ਼ਨ ਦਾਰੇ ਕਰਕੇ, ਗੁਰੂ ਘਰਾਂ ਦੇ ਪਾਕਿਸਤਾਨ ਚੋਂ ਦਰਸ਼ਨ ਦਾਰੇ ਕਰਕੇ ਇੱਥੇ ਪਹੁੰਚੀਆਂ ਆ ਤੇ ਅਸੀਂ ਇਹਨਾਂ ਦੇ ਦਰਸ਼ਨ ਦਾਰੇ ਕਰਕੇ ਉਹਦੇ ਆਪ ਨੂੰ ਵਡਭਾਗੀ ਸਮਝਦੇ ਆ ਕਿ ਸੰਗਤਾਂ ਗੁਰੂ ਧਾਮਾਂ ਦੇ ਦਰਸ਼ਨ ਦਾਰੇ ਕਰਕੇ ਜਿਹੜੀਆਂ ਆ ਉਹ ਵਾਪਸ ਆ ਰਹੀਆਂ ਨੇ ਗਰੁੱਪ ਵਾਈਜ਼, ਕਿਉਂਕਿ ਕਾਫੀ ਬੱਸਾਂ ਸੀਗੀਆਂ ਤੇ ਮੈਨੂੰ ਲੱਗਦਾ 8 ਨੰਬਰ ਬੱਸ ਜਾਂ 7 ਨੰਬਰ ਬੱਸ ਹੀ ਹਲੇ ਆਈ ਆ। ਜਿਵੇਂ ਜਿਵੇਂ ਉੱਧਰੋਂ ਬੱਸਾਂ ਆ ਰਹੀਆਂ ਤੇ ਉਵੇਂ ਜਿਹੜੀਆਂ ਸੰਗਤਾਂ ਆ ਉਹ ਇੱਧਰ ਆ ਰਹੀਆਂ ਆ ਤੇ ਉਵੇਂ ਉਵੇਂ ਆਪ ਸੰਗਤ ਨੂੰ ਜਿਹੜੇ ਆ ਉਹ ਦਰਸ਼ਨ ਦਾਰੇ ਅਸੀਂ ਕਰਵਾਉਂਦੇ ਰਵਾਂਗੇ। ਜੁੜੇ ਰਹੋ ਇਸੇ ਤਰ੍ਹਾਂ ਮਨਜੀਤ ਸਿੰਘ ਫਿਰੋਜ਼ਪੁਰੀਆ ਪੇਜ ਦੇ ਨਾਲ, YouTube, Instagram ਦੇ ਨਾਲ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ ਤੇ ਇਸ ਤਰ੍ਹਾਂ ਜਿਹੜੀਆਂ ਸੰਗਤਾਂ ਆ ਰਹੀਆਂ ਆ ਤੇ ਅਸੀਂ ਸਾਰਿਆਂ ਦੇ ਆਪ ਸੰਗਤਾਂ ਨੂੰ ਜਿਹੜੇ ਆ ਉਹ ਦਰਸ਼ਨ ਦਾਰੇ ਜਿਹੜੇ ਆ ਉਹ ਕਰਾ ਸਕੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।